ਸੰਗਤ ਜੀ, ਬਲੇਜ਼ਰ ਕੋਟ ਤਾਂ ਬਹੁਤ ਦੇਖੇ ਹੋਣਗੇ, ਪਰ ਆਹ ਦੇਖੋ ਬਈ, ਇੰਨੇ ਇੰਨੇ ਸਸਤੇ ਤੇ ਸੇਲਾਂ ਲੱਗੀਆਂ ਹੋਈਆਂ ਨੇ ਬਹੁਤ ਭਾਰੀਆਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਆਹੀ ਫਰਵਰੀ ਦਾ ਮਹੀਨਾ ਗਾ ਤੇ ਆਪਣਾ ਲਾਹਾ ਜ਼ਰੂਰ ਆ ਕੇ ਤੱਕ ਸਕਦੇ ਆ। ਆਹ ਦੇਖੋ ਬਈ ਕੋਟ ਦੇਖੋ, ਸਿਰਫ ਹੀ ਦੋ ਢਾਈ ਸੌ ਦੇ ਵਿੱਚ ਮਿਲਦੇ ਆ ਬਈ। ਬਲੇਜ਼ਰ ਵੀ ਸਿਰਫ ਹੀ ਸੌ ਰੁਪਏ ਦੇ ਵਿੱਚ, ਚਾਰ ਸੌ ਰੁਪਏ ਦੇ ਵਿੱਚ, ਪੰਜ ਸੌ ਦੇ ਵਿੱਚ, ਸੌ ਤੋਂ ਲੈ ਕੇ ਪੰਜ ਸੌ ਰੁਪਏ ਦੇ ਵਿੱਚ ਮਿਲਦੇ ਆ ਬਈ। ਤੇ ਹੋਰ ਵੀ ਕਈ ਪ੍ਰਕਾਰ ਦੀਆਂ ਵਰਾਇਟੀਆਂ ਨੇ, ਜੋ ਕਿ ਇੱਥੇ ਹਰ ਇੱਕ ਪ੍ਰਕਾਰ ਦਾ ਕੱਪੜਾ ਮਿਲਦਾ ਗਾ। ਚਾਰ ਨੰਬਰ ਨਾਕੇ ਦੇ ਗੁਰਦੁਆਰਾ ਸਾਹਿਬ ਦਾ ਗੇਟ ਆ ਚਾਰ ਨੰਬਰ, ਉਸ ਦੇ ਤਿੰਨ ਤੇ ਚਾਰ ਦੇ ਵਿਚਾਲੇ ਗੇਟ ਦੇ ਜਮਾਂ ਦੁਕਾਨ ਆ ਬਈ। ਆਹ ਦੇਖੋ ਬਲੇਜ਼ਰ ਦੇਖੋ ਤੁਸੀਂ ਬਈ, ਸਿਰਫ ਹੀ ਸੌ ਰੁਪਏ ਤੋਂ ਲੈ ਕੇ ਚਾਰ ਪੰਜ ਸੌ ਦੇ ਵਿੱਚ ਮਿਲਦੇ ਨੇ ਬਈ। ਆ ਚੈੱਕ ਕਰੋ, ਨਿਗਾਹ ਮਾਰੋ, ਹਰ ਇੱਕ ਪ੍ਰਕਾਰ ਦੀ ਪੈਂਟ, ਹਰ ਇੱਕ ਪ੍ਰਕਾਰ ਦਾ ਕੱਪੜਾ, ਹਰ ਇੱਕ ਪ੍ਰਕਾਰ ਦੀ ਸ਼ਰਟ, ਹਰ ਇੱਕ ਪ੍ਰਕਾਰ ਦਾ ਕੋਟ। ਚਲੋ ਹੁਣ ਮੌਕਾ ਹੈਗਾ, ਬਾਅਦ ਵਿੱਚ ਆਪਾਂ ਠੰਡ ਦੇ ਵਿੱਚ ਜੋ ਅਗਲੀ ਠੰਡ ਆਉਣੀ ਹੈਗੀ ਉਹਦੇ ਵਿੱਚ ਵਰਤ ਸਕਦੇ ਹਾਂ, ਕਿਉਂਕਿ ਜੋ ਚੀਜ਼ ਮਿਲ ਜੇ ਸਹੀ ਹੁੰਦਾ ਗਾ। ਆਹ ਦੇਖੋ ਵੀ ਪੈਂਟਾਂ ਦੇਖੋ ਕਿੰਨੀ ਘੈਂਟ, ਤੇ ਇਹੀ ਪੈਂਟ ਜਿਹੜੀ ਹੈ ਨਾ ਹਜ਼ਾਰ ਤੋਂ ਘੱਟ ਨਹੀਂ ਆਉਂਦੀ। ਸਿਰਾ ਬਈ ਪੂਰੀ ਗੱਲਬਾਤ। ਨਿਗਾਹ ਮਾਰੋ, ਚੈੱਕ ਕਰੋ, ਦੇਖੋ। ਲਓ ਜੀ, ਸੇਲਾਂ ਲੱਗੀਆਂ ਬਹੁਤ ਭਾਰੀਆਂ ਬਈ, ਤੇ ਆਪ ਮਾਰ ਲਓ ਮੱਲਾ ਆ ਕੇ। ਆ ਦੇਖੋ, ਹਰ ਇੱਕ ਪ੍ਰਕਾਰ ਦਾ ਕੱਪੜਾ ਮਿਲਦਾ ਬਈ, ਕੋਟ, ਕੋਟੀਆਂ, ਸਵਾਟਰਾਂ, ਠੀਕ ਹੈ ਨਾ, ਪੈਂਟਾਂ, ਸ਼ਰਟਾਂ, ਲੇਡੀਜ਼ ਕੱਪੜੇ, ਜੈਂਟਸ ਕੱਪੜੇ, ਬੱਚਿਆਂ ਵਾਲੇ ਕੱਪੜੇ, ਹਰ ਇੱਕ ਪ੍ਰਕਾਰ ਦੀ ਵੈਰਾਈਟੀ ਮਿਲਦੀ ਹੈ ਬਈ। ਨਿਗਾਹ ਮਾਰੋ, ਚੈੱਕ ਕਰੋ ਕੱਪੜਿਆਂ ਦੀਆਂ ਪੂਰੀਆਂ ਭਰੀਆਂ। ਦੇਖੋ ਮੇਲਾ ਪੂਰਾ ਲੱਗਿਆ ਹੋਇਆ ਗਾ ਤੇ ਭਰਿਆ ਮੇਲਾ। ਦੇਖੋ ਬਈ, ਦੇਖੋ ਜਮਾਂ ਨਵੇਂ ਨੇ, ਸਿਰਫ ਹੀ ਸੌ ਸੌ ਰੁਪਈਏ ਦੇ ਵਿੱਚ। ਕਹਿੰਦੇ ਹੁੰਦੇ ਆ ਵੀ ਜੋ ਆਪਾਂ ਅੱਖੀਂ ਆ ਕੇ ਚੀਜ਼ ਦੇਣੀ ਹੈ ਨਾ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਚਲੋ ਵੀਡੀਓ ਦੇ ਨਾਲ ਆਪਾਂ ਨੂੰ ਪਤਾ ਜ਼ਰੂਰ ਲੱਗ ਜਾਂਦਾ ਹੈਗਾ, ਪਰ ਆ ਕੇ ਹਕੀਕਤ ਸਾਹਮਣੇ ਦੇਖਣ ਦੇ ਨਾਲ ਹੀ ਸਾਰਾ ਕੁਝ ਪਤਾ ਲੱਗਦਾ। ਆਹ ਦੇਖੋ ਬਈ, ਮੇਲਾ ਪੂਰਾ ਭਰਿਆ ਗਾ, ਬਠਿੰਡਾ ਮਲੋਟ ਰੋਡ ਗੁਰਦੁਆਰਾ ਸਾਹਿਬ ਦੇ ਕੋਲੇ।
ਦੇਖੋ ਬਈ ਕਿੰਨੇ ਕੱਪੜੇ ਪਏ ਨੇ। ਬਈ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰੋ ਜੀ, ਠੀਕ ਹੈ ਨਾ? ਤੇ ਆਪਣਾ ਆ ਕੇ ਸ਼੍ਰੀ ਮੁਕਤਸਰ ਸਾਹਿਬ ਫਰਵਰੀ ਦਾ ਮਹੀਨਾ ਕਾ ਸੇਲਾਂ ਲੱਗਣੀਆਂ ਤੇ ਆਪਣਾ ਲਾਹਾ ਆ ਕੇ ਤੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।